ਕਿੱਧਰ ਬੈਠਾ ਮੇਰਾ ਵੀਰ, ਮਹਾਨ ਪ੍ਰਮੋਟਰ ਹੈ, ਸੋ ਉਹਦੇ ਵਾਸਤੇ ਵੀ ਸ਼ੁਭ ਦੁਆਵਾਂ। ਲਓ ਇਧਰਲੇ ਪਾਸੇ ਅਗਲੀ ਕਬੱਡੀ ਇਸ ਨੌਜਵਾਨ ਕਾਲੇ ਦੀ। ਵਿਕਰਮਜੀਤ ਸਿੰਘ ਨਾਮ ਹੈ ਇਸ ਨੌਜਵਾਨ ਗੱਭਰੂ ਦਾ। ਕਿਆ ਬਾਤ ਹੈ, ਕਿੱਡਾ ਪਿਆਰਾ ਨਾਮ ਹੈ। ਇਹ ਪੰਜਾਬ ਦੇ ਇਤਿਹਾਸ ਦਾ ਇੱਕ ਬਹੁਤ ਹੀ ਪਿਆਰਾ ਨਾਮ ਹੈ ਵਿਕਰਮਜੀਤ ਸਿੰਘ, ਔਰ ਕਾਲੇ ਦੇ ਨਾਮ ਨਾਲ ਮਸ਼ਹੂਰ ਜਿਵੇਂ ਉਹ ਭਾ ਗੱਭਰੂ ਆ ਨਹੀਂ ਰੀਸਾ।
ਪੰਜ ਹਜ਼ਾਰ।
ਵਾਹ, ਇਹ ਗੁਰਬਾਜ ਸਿੰਘ ਹੈ।
ਤਾੜੀਆਂ ਮਾਰਦੇ ਜੱਫੇ ਦੇ ਵਾਸਤੇ ਜ਼ੋਰਦਾਰ।
ਪੰਜ ਹਜ਼ਾਰ ਦਾ ਮੱਖਣਾ ਵੀ ਜਫਾ ਲੈ ਕੇ ਇਸ ਬਹੁਤ ਜ਼ੋਰ ਲਗਾ ਬਈ। ਉਧਰ ਗਗਨ ਵੀ ਹੌਸਲਾ ਅਫਜ਼ਾਈ ਕਰਦਾ ਹੈ। ਮੱਖਣਾ ਕਰ ਵੀ ਗੱਲ ਇਸ ਗੱਭਰੂ ਦੀ।
ਚੱਲ ਵੀ ਸਿਕੰਦਰ ਮਾੜੀ ਵਾਲਾ ਇੱਥੋਂ ਹੋ ਹੋ ਗਏ ਕਲੰਦਰ, ਖਾਲੀ ਹੱਥੀ ਗਿਆ ਸਿਕੰਦਰ। ਕਹਿੰਦਾ ਕੁਝ ਨਹੀਂ ਦੁਨੀਆ ਅੰਦਰ, ਮੇਲਾ ਚਾਰ ਦਿਨਾਂ ਦਾ। ਲਓ ਚਾਰ ਦਿਨਾਂ ਦਾ ਮੇਲਾ ਖੇਡ ਕਬੱਡੀ ਅੱਜ ਐਨ ਠੱਠ ਵੱਜਾ ਪਿਆ ਰੁੜਕੇ ਦੇ ਵਿੱਚ ਪਈ ਹੋਈ ਕਬੱਡੀ ਮਾੜੀ ਵਾਲੇ ਸਿਕੰਦਰ ਦੀ। ਕੌਣ ਜੱਫਾ ਲਾਊ ਪੰਜ ਹਜ਼ਾਰ ਦਾ? ਉਹੀ ਬਾਜੂ ਜਿਹਨੇ ਪਹਿਲਾਂ ਵੀ ਜੱਫਾ ਲਾਇਆ। ਲਓ ਬੈਂਕਾਂ ਵਾਲਾ। ਆਓ ਹੋ ਹੋ ਹੋ, ਵਾਹ ਨੌਜਵਾਨ, ਬਹੁਤ ਤਗੜਾ ਜੱਫਾ ਮੈਦਾਨ ਦੇ ਅੰਦਰ ਲੱਗਦਾ ਹੋਇਆ।
ਓ ਵਾਹ ਬਈ ਵਾਹ, ਬਈ ਸਵਾਦ ਆ ਗਿਆ। ਟੋਨੀ ਜੀ ਲਗਾਤਾਰ ਦੂਸਰਾ ਜੱਫਾ ਲਾ ਦਿੱਤਾ ਹੈ। ਉਧਰ ਦਾ ਤੇਜ਼ ਤਰਾਰ ਧਾਵੀ ਹੈ ਉੱਠਿਆ ਹੈ। ਦੋਦਾ ਮੁਕਤਸਰ ਦੀ ਪਵਿੱਤਰ ਧਰਤੀ ਹੈ, ਚਾਲੀ ਮੁਕਤਿਆਂ ਦੀ ਧਰਤੀ ਹੈ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਸੰਦੀਪ ਇਸ ਵੇਲੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ। ਸੋਹਣ ਨੇ ਦੇਖਿਆ ਵੀ ਪਿਛਲੇ ਪਾਸੇ ਦਾਇਰਾ ਵੀ ਕਿੰਨੀ ਕੁ ਦੂਰ ਹੈ, ਕਿਤੇ ਫਾਉਲ ਨਾ ਹੋ ਜਾਵੇ। ਲੈ ਵੀ ਬਾਜੂ ਬੈਂਕਾਂ ਵਾਲਿਆ ਔਰ ਵੇਖਦਾ ਵੀ ਸਾਹਮਣੇ ਕਿਹੜੇ ਆ। ਲਓ ਬਾਜੂ ਬੈਂਕਾਂ ਦਾ ਮੁਕਾਬਲਾ ਹੈ। ਇਸ ਵੇਲੇ ਚੌਥੇ ਪੁਆਇੰਟ ਦਾ ਫੈਸਲਾ ਹੋਣ ਲੱਗਾ ਮੇਰੇ ਪੰਜਾਬੀ ਵੀਰੋ। ਚੌਥਾ ਚੌਥਾ ਬਣੂਗਾ ਕਿ ਜਾ ਕੇ ਇਧਰਲੇ ਪਾਸੇ ਪਹਿਲਾ ਬਣ ਜਾਊਗਾ। ਆਓ ਇੱਕ ਪਾਸੇ ਬਾਜੂ ਹੈ, ਦੂਸਰੇ ਪਾਸੇ ਇਸ ਨੌਜਵਾਨ ਨੇ।
ਏ ਬੱਲੇ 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 ਬੱਲੇ, ਇੱਕ ਜ਼ੋਰਦਾਰ ਬਹੁਤ ਤਗੜੇ ਜੱਫੇ ਦੀ।
ਆਓ ਬਾ ਗੱਭਰੂਆ, ਇਹ ਸਵਾਦ ਆ ਗਿਆ ਬਈ। ਆਓ ਨਹੀਂ ਰਿਸਾ, ਸਿਰੇ ਦੀ ਗੱਲ ਹੋ ਗਈ ਹੈ।
ਓ ਓ ਬੱਲੇ, ਕਮਾਲ ਹੁੰਦਾ ਹੋਇਆ। ਆਓ ਹੰਦੇ ਦੂਰ ਸਮਾਂ ਵੀਹ ਦਾ ਤੇ ਪੁਆਇੰਟ।
ਵਾਹ, ਚੌਥੇ ਦਾ ਫੈਸਲਾ ਹੈ, ਬਾਜੂ ਨੇ ਆਪਣੀ ਟੀਮ ਦੀ।